ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ। ਫਿਲੌਰ ਦੇ ਨਜ਼ਦੀਕੀ ਪਿੰਡ ਗੜਾ ਵਿਖੇ ਹੋ ਗਈ ਇੱਕ ਵਿਆਹੁਤਾ ਦੀ ਮੌਤ। ਮੌਤ ਦਾ ਕਾਰਨ ਨਹੀਂ ਪਤਾ ਚੱਲਿਆ। ਦੱਸਿਆ ਜਾਂਦਾ ਹੈ ਕਿ ਮੌਤ ਨਹੀਂ, ਇਹ ਹੈ ਕਤਲ। ਸਿਵੇ ਦੇ ਵਿੱਚੋਂ ਕੱਢ ਕੇ ਲਾਸ਼ ਨੂੰ ਪੋਸਟਮਾਰਟਮ ਵਾਸਤੇ ਫਿਲੌਰ ਪੁਲਿਸ ਲੈ ਗਈ। ਇੱਕ ਪਾਸੇ ਸਿਵਾ ਚਿਣ ਰਹੇ ਸੀ, ਲੱਕੜਾਂ ਚਿਣੀਆਂ ਜਾ ਰਹੀਆਂ ਸੀ ਤਾਂ ਔਰਤ ਦੇ ਪਰਿਵਾਰਕ ਮੈਂਬਰ ਰੌਲਾ ਪਾ ਰਹੇ ਸੀ ਕਿ ਅਸੀਂ ਇਸ ਦਾ ਸੰਸਕਾਰ ਨਹੀਂ ਕਰਨ ਦੇਵਾਂਗੇ। ਮਰੀ ਹੋਈ ਦੇਹ ਔਰਤ ਨੇ ਆਪਣੇ ਲੱਤਾਂ ਦੇ ਉੱਪਰ ਆਪਣੇ ਕਾਤਲਾਂ ਦੇ ਨਾਮ ਲਿਖੇ ਹੋਏ ਸਨ। ਕੀ ਹੈ ਕਹਾਣੀ? ਕਿਸ ਨੇ ਕੀਤਾ 112 ਨੰਬਰ ਤੇ ਫੋਨ? ਕਿਵੇਂ ਪਹੁੰਚੀ ਫਿਲੌਰ ਪੁਲਿਸ? ਕੌਣ ਹੈ ਦੋਸ਼ੀ? ਫਿਲੌਰ ਦੇ ਨਜ਼ਦੀਕੀ ਪਿੰਡ ਗੜਾ ਵਿਖੇ ਹੋਇਆ ਅਮਨਦੀਪ ਕੌਰ ਦਾ ਕਤਲ। ਕੀ ਹੈ? ਕਤਲ ਹੈ ਜਾਂ ਕਤਲ ਦੀ ਕੋਸ਼ਿਸ਼ ਹੈ ਜਾਂ ਆਤਮ ਹੱਤਿਆ ਜਾਂ ਹਾਰਟ ਅਟੈਕ, ਇਸ ਦੀ ਪੁਸ਼ਟੀ ਸਾਡਾ ਚੈਨਲ ਨਹੀਂ ਕਰਦਾ। ਫਿਲੌਰ ਪੁਲਿਸ ਮੌਕੇ ਤੇ ਪਹੁੰਚੀ, ਸਿਵੇ ਦੇ ਵਿੱਚੋਂ ਲਾਸ਼ ਨੂੰ ਕੱਢਿਆ। 2 ਮਿੰਟ ਲੇਟ ਹੋ ਜਾਂਦੇ ਤਾਂ ਹੋ ਜਾਣਾ ਸੀ ਸੰਸਕਾਰ। ਮਜਬੂਰ ਕੀਤਾ, ਮਜਬੂਰ ਕੀਤਾ ਮ੍ਰਿਤਕਾ ਦੇ ਪਰਿਵਾਰ ਵਾਲਿਆਂ ਨੂੰ ਸੰਸਕਾਰ ਕਰਨ ਵਾਸਤੇ। ਦੇਖੋ ਮੌਕੇ ਦੀ ਲਾਈਵ ਵੀਡੀਓ, ਮੌਕੇ ਤੇ ਸਿਵਿਆਂ ਦੇ ਵਿੱਚੋਂ ਕੀਤੀ ਚੈਨਲ ਵੱਲੋਂ ਕਵਰੇਜ। ਕੀ ਹੈ ਕਹਾਣੀ? ਕਿਉਂ ਔਰਤਾਂ ਦਾ ਹੋ ਗਿਆ ਜੀਣਾ ਮੁਹਤਾਜ? ਕੀ ਹੈ ਕਹਾਣੀ? ਕਿਉਂ ਮਾਰਿਆ ਜਾਂਦਾ ਹੈ ਔਰਤਾਂ ਨੂੰ? ਫਿਲੌਰ ਦੇ ਨਜ਼ਦੀਕੀ ਪਿੰਡ ਗੜਾ ਤੋਂ ਖਾਸ ਰਿਪੋਰਟ। ਔਰਤ ਦੇ ਭਰਾ ਨੇ ਦੱਸਿਆ ਕਿ ਸਵੇਰੇ ਉਸ ਦੇ ਘਰੇ ਫੋਨ ਆਇਆ, ਮੇਰੀ ਭੈਣ ਦੀ ਸੱਸ ਨੇ ਆਖਿਆ ਕਿ ਤੁਹਾਡੀ ਕੁੜੀ ਨੂੰ ਹਾਰਟ ਅਟੈਕ ਹੋ ਗਿਆ ਹੈ। ਜਦੋਂ ਅਸੀਂ ਮੌਕੇ ਤੇ ਪਹੁੰਚ ਕੇ ਉਸ ਦੀ ਲਾਸ਼ ਨੂੰ ਨੁਲਾਉਣ ਲੱਗੇ ਤਾਂ ਉਸ ਨੇ ਆਪਣੀਆਂ ਲੱਤਾਂ ਦੇ ਉੱਪਰ ਕਾਤਲਾਂ ਦੇ ਨਾਮ ਲਿਖੇ ਹੋਏ ਸਨ। ਤਾਂ ਪਰਿਵਾਰਕ ਵੱਲੋਂ, ਮ੍ਰਿਤਕ ਦੇ ਸਹੁਰੇ ਪਰਿਵਾਰ ਵੱਲੋਂ ਔਰਤ ਦੇ ਜੋ ਲਿਖੇ ਹੋਏ ਨਾਮ ਸਨ, ਸਾਬਣ ਦੇ ਨਾਲ ਫਟਾਫਟ ਮਿਟਾਉਣ ਦੀ ਕੋਸ਼ਿਸ਼ ਕੀਤੀ। ਕੀ ਹੈ ਕਹਾਣੀ? 112 ਨੰਬਰ ਤੇ ਕੀਤਾ ਗਿਆ ਫੋਨ, ਪੁਲਿਸ ਪਹੁੰਚੀ ਮੌਕੇ ਤੇ, ਕੀਤਾ ਗਿਆ ਪੋਸਟਮਾਰਟਮ। ਕੀ ਆਉਂਦੀ ਹੈ ਪੋਸਟਮਾਰਟਮ ਦੀ ਰਿਪੋਰਟ, ਦੇਖਦੇ ਹਾਂ। ਕੌਣ ਹੈ ਦੋਸ਼ੀ? ਫਿਲੌਰ ਪੁਲਿਸ ਨੇ ਆਖਿਆ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਜੋ ਵੀ ਦੋਸ਼ੀ ਹੋਏਗਾ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। 2 ਮਿੰਟ ਵੀ ਲੇਟ ਹੋ ਜਾਂਦੇ, ਕਰ ਦਿੱਤਾ ਜਾਣਾ ਸੀ ਸੰਸਕਾਰ। ਫਿਲੌਰ ਪੁਲਿਸ ਵੱਲੋਂ ਕੀਤੀ ਜਾ ਰਹੀ ਕਾਰਵਾਈ। ਸਿਵਿਆਂ ਦੇ ਵਿੱਚੋਂ ਕੱਢ ਕੇ ਲਿਆਂਦੀ ਗਈ ਲਾਸ਼। ਡਾਕਟਰ ਰਾਣਾ ਅਪਰਾ ਦੀ ਫਿਲੌਰ ਗੜਾ ਪਿੰਡ ਤੋਂ ਖਾਸ ਰਿਪੋਰਟ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਜੀ।
ਧੱਕੇ ਨਾਲ ਸੰਸਕਾਰ ਕੀਤਾ। ਆਹ ਦੇ ਕੁੜੀ ਸਾਡੀ, ਧੱਕੇ ਨਾਲ ਸੰਸਕਾਰ ਕੀਤਾ। ਨਵ੍ਹਾਉਣ ਵੇਲੇ ਆਵਾਜ਼ ਨਹੀਂ ਮਾਰੀ। ਮੈਂ ਬਕਾਇਦਾ ਗਈ ਆ ਮੂਹਰੇ, ਕੱਪੜੇ ਲਾਹੇ ਕੁੜੀ ਦੇ ਤਾਂ ਪੱਟ ਸਾਰਾ ਹੀ ਕੁੜੀ ਦਾ ਪੱਟ ਭਰਿਆ ਪਿਆ ਸੀ। ਉੱਪਰ ਲਿਖਿਆ ਸੀ, "ਮੇਰੀ ਮੌਤ ਦੀ ਜ਼ਿੰਮੇਵਾਰ ਪ੍ਰਵੀਨ।" ਹੋਰ ਕੁਛ ਵੀ ਲਿਖਿਆ ਹੋਇਆ ਸੀਗਾ, ਪਰ ਉਹ ਮੇਰੇ ਤੋਂ ਪੜ੍ਹਿਆ ਨਹੀਂ ਗਿਆ ਤਾਂ ਸਾਨੂੰ ਪੜ੍ਹਨ ਦਿੱਤਾ ਨਹੀਂ, ਪਾਣੀ ਨਾਲ ਮਿਟਾ ਦਿੱਤਾ ਗਿਆ। ਇਹ ਹੁਣ ਮੈਂ ਸੂਤ ਕਰੂ ਅਮਨੇ, ਤੈਨੂੰ ਤੇਰੀ ਭਰਜਾਈ ਇਨਸਾਫ ਦਵਾ ਕੇ ਰਹੂਗੀ, ਦਵਾ ਕੇ ਰਹੂਗੀ। ਆ ਸਾਰੇ ਜਿੰਨੇ ਵੀ ਹੈਗੇ ਨਾ, ਇਹ ਸਾਰੇ ਰਲੇ ਮਿਲੇ ਆ। ਪਹਿਲਾਂ ਤਾਂ ਸਾਡਾ ਬਾਪੂ ਆ, ਇਹਨੂੰ ਸਾਰਾ ਹੀ ਪਤਾ ਸੀ।
ਚੱਕ ਲਓ ਤੇ ਵਿੱਚ ਮਾਰਨਾ ਇਹਨੂੰ।
ਮਾਰ ਦੇ, ਫੇਰ ਜ਼ਿਆਦਾ ਕੰਮ ਵਧੂਗਾ। ਮੈਂ ਜਨਾਨੀ ਇੱਦਾਂ ਦੇ, ਮੇਰੇ ਮੂਹਰੇ ਕੋਈ ਕੁਛ ਨਹੀਂ। ਆ ਦੇ, ਚੱਲ।
ਹੁਣ ਫਾਇਦਾ ਤਾਂ ਹੈ ਨਹੀਂ ਕੋਈ।
ਚੱਲ ਮੇਰੇ ਪੁੱਤਰਾ, ਤੇਰਾ ਇਹੀ ਹਿਸਾਬ ਕਿਤਾਬ ਸੀ, ਚੱਲ ਜਾ। ਅਗਲਾ। ਮੈਂ ਵੀਡੀਓ ਬਣਾਉਂਦੀ ਪਈ ਆ, ਕੁੜੀ ਸਾਡੀ ਮਾਰੀ ਗਈ ਆ। ਓਕੇ, ਸਾਡੀ ਕੁੜੀ ਮਾਰੀ ਗਈ ਆ। ਉਹ ਬਕਾਇਦਾ ਉਹਦੇ ਨਾਮ ਲਿਖਿਆ ਸੀ ਉੱਪਰ ਪੱਟ ਤੇ। ਇਹ ਹੁਣ ਜਲਦੀ ਜਲਦੀ ਸੰਸਕਾਰ ਕਰਦੇ ਆ। ਮੈਂ ਬਹੁਤ ਕੋਸ਼ਿਸ਼ ਕੀਤੀ ਰੋਕਣ ਦੀ, ਪਰ ਇਹ ਰੁਕੇ ਨਹੀਂ। ਇਹਦਾ ਜ਼ਿੰਮੇਵਾਰ ਹੈਗਾ ਆ। ਚਲੋ ਕਰੋ ਵਾਹਿਗੁਰੂ ਸਤਨਾਮ। ਵਿੱਚੇ ਖੜੇ ਚੋਰ ਤੇ ਵਿੱਚੇ ਖੜੇ ਚਤਰ। ਫੜੋ, ਸੂਤ ਕਰਾਂ ਤੁਹਾਨੂੰ ਮੈਂ।
ਬ੍ਰਦਰ, ਕੀ ਨਾਮ ਆ ਤੁਹਾਡਾ?
ਮੇਰਾ ਨਾਂ ਜੀ ਰਮਨ ਕੁਮਾਰ।
ਇਹ ਕਿਹੜੀ ਲੜਕੀ ਦੀ ਡੈਥ ਹੋਈ ਆ ਫਿਲੌਰ ਦੇ ਨਜ਼ਦੀਕ ਪਿੰਡ ਗੜਾ ਵਿਖੇ?
ਹਾਂਜੀ ਸਰ।
ਉਹ ਲੜਕੀ ਦੀ ਜਿਹੜੀ ਲਾਸ਼ ਆ, ਉਹ ਪੁਲਿਸ ਜਿਹੜੀ ਆ ਸਿਵਿਆਂ ਦੇ ਵਿੱਚੋਂ, ਜਿਹੜੀ ਚਿਖਾ ਦੇ ਵਿੱਚੋਂ ਕੱਢ ਕੇ ਲਿਆਈ ਹੈਗੀ ਆ।
ਹਾਂਜੀ।
ਕੀ ਸਾਰਾ ਮਾਮਲਾ ਹੈਗਾ, ਲੜਕੀ ਦੀ ਡੈਥ ਕਿੱਦਾਂ ਹੋਈ ਹੈ?
ਸਰ, ਸਾਨੂੰ ਸਵੇਰੇ 5:30 ਵਜੇ ਫੋਨ ਗਿਆ ਆ ਜੀ ਸਾਡੇ ਫਾਦਰ ਸਾਹਿਬ ਦਾ ਬਈ ਆਪਣੀ ਗੁੜੀਆ ਦੀ ਜੋ ਕਿ ਅਟੈਕ ਹੋ ਕੇ ਮੌਤ ਹੋ ਗਈ ਆ।
ਜੀ। ਜੀ। ਓਕੇ।
ਤੇ ਅਸੀਂ ਜਦੋਂ ਗਏ ਆ ਜੀ, ਸਾਨੂੰ ਡੌਟ ਤਾਂ ਪਹਿਲੇ ਹੀ ਸੀਗਾ ਥੋੜਾ ਜਿਹਾ ਵੀ ਅਟੈਕ ਇਸ ਹਿਸਾਬ ਨਾਲ ਕਿਹੜੇ ਹਿਸਾਬ ਨਾਲ ਆ ਗਿਆ ਜਿੱਦਾਂ ਵੀ ਆ।
ਜੀ।
ਤੇ ਉਸ ਤੋਂ ਬਾਅਦ ਅਸੀਂ ਜੋ ਵੀ ਕਫਨ ਵਗੈਰਾ, ਕੱਪੜੇ ਲੀੜਾ, ਅਸੀਂ ਸਾਰਾ ਕੁਝ ਲੈ ਕੇ ਗਏ ਆ।
ਜੀ।
ਜੋ ਇਸ ਟਾਈਮ ਅਸੀਂ ਨਲਾਉਣ ਲੱਗੇ ਆ, ਸਾਡੇ ਘਰ ਦੇ ਮੇਰੇ ਵਾਈਫ, ਮੇਰੇ ਭਰਜਾਈ ਨਲਾਉਣ ਲੱਗੇ ਆ।
ਜੀ। ਜੀ।
ਤੇ ਉਹਨਾਂ ਨੇ ਨਲਾਉਂਦਿਆਂ ਸਮੇਂ ਦੇਖਿਆ ਕਿ ਉਹਦੇ ਪੱਟ ਦੇ ਉੱਪਰ ਲਿਖਤੀ ਰੂਪ ਲਿਖਿਆ ਹੋਇਆ ਸੀ ਕਿ ਇਹਨਾਂ ਨੇ ਮੈਨੂੰ ਮਾਰਿਆ ਹੈ, ਪ੍ਰਵੀਨ ਜਿਹੜੀ ਉਹਨਾਂ ਦੀ।
ਅੱਛਾ। ਕਿਸ ਚੀਜ਼ ਨਾਲ ਲਿਖਿਆ ਸੀ ਭਾਜੀ ਉਹ?
ਪੈਨ ਦੇ ਨਾਲ, ਕਾਲੇ ਪੈਨ ਦੇ ਨਾਲ।
ਓਕੇ, ਕਾਲੇ ਪੈਨ ਨਾਲ।
ਹਾਂਜੀ, ਉਸ ਤੋਂ ਸਾਨੂੰ ਥੋੜੀ ਸ਼ੱਕ ਹੋ ਗਿਆ।
ਕੀ ਇਹਨਾਂ ਦਾ ਕੋਈ ਪਹਿਲਾਂ ਲੜਾਈ ਝਗੜਾ ਰਹਿੰਦਾ ਸੀ ਸਰ ਉਹਨਾਂ?
ਨਹੀਂ, ਰਹਿੰਦਾ ਤਾਂ ਨਹੀਂ ਸੀ, ਹੋ ਵੀ ਸਕਦਾ ਜੀ, ਕਿਉਂਕਿ ਸਾਨੂੰ ਸ਼ੋਅ ਨਹੀਂ ਸੀ ਕਦੇ ਹੋਣ ਦਿੰਦੇ।
ਓਕੇ, ਕਿੰਨਾ ਚਿਰ ਪਹਿਲਾਂ ਵਿਆਹੀ ਸੀ ਲੜਕੀ ਤੁਹਾਡੀ?
12 ਸਾਲ ਹੋ ਗਏ ਜੀ।
ਬੱਚਾ ਕੋਈ?
ਤਿੰਨ ਆ ਜੀ। ਇੱਕ ਮੁੰਡਾ।
ਤੇ ਹਸਬੰਡ ਉਹਦਾ ਕਿੱਥੇ ਹੈ?
ਉਹ ਦੁਬਈ 'ਚ ਆ ਜੀ।
ਉਹਨੂੰ ਲੱਗ ਗਿਆ ਪਤਾ?
ਉਹਨੂੰ ਪਤਾ ਲੱਗਾ ਆ ਜੀ, ਹਾਂਜੀ।
ਓਕੇ।
ਦੱਸਿਆ ਹੀ ਹੋਊਗਾ ਉਹਨਾਂ ਨੇ।
ਕੀ ਸੀ ਨਾਮ, ਕੀ ਸੀ ਲੜਕੀ ਦਾ?
ਉਹਦਾ ਨਾਂ ਜੀ ਅਮਨ।
ਅਮਨਦੀਪ?
ਹਾਂਜੀ, ਅਮਨ।
ਠੀਕ ਆ, ਤੇ ਇਹਦੇ ਹਸਬੰਡ ਦਾ ਕੀ ਨਾਮ ਹੈ?
ਗੋਲੂ ਆ ਜੀ।
ਠੀਕ ਆ।
ਗੜਾ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਐ ਸਾਨੂੰ ਇਨਸਾਫ ਦਿੱਤਾ ਜਾਵੇ, ਜਿਹੜੇ ਇਹ ਦੋਸ਼ੀ ਆ ਇਹਨਾਂ ਨੂੰ, ਇਹਨਾਂ ਦੇ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਜੀ।
ਸਜ਼ਾ ਮਿਲਣੀ ਚਾਹੀਦੀ ਇਹਨਾਂ ਨੂੰ।
ਠੀਕ ਆ, ਤੇ ਪੁਲਿਸ ਨੂੰ ਕਿੱਦਾਂ ਪਤਾ ਲੱਗਾ ਵੀ ਇਹ?
ਸਰ ਜੀ, ਮੇਰੀ ਵਾਈਫ ਨੇ ਫੋਨ ਕੀਤਾ ਜੀ ਇਹਨਾਂ ਨੂੰ ਵੀ ਸਾਨੂੰ ਥੋੜਾ ਸ਼ੱਕ ਪੈ ਰਿਹਾ ਆ ਵੀ ਇਹਨਾਂ ਨੇ ਮਰਡਰ ਕੀਤਾ ਆ।
ਓਕੇ। ਓਕੇ।
ਤੇ ਉਸ ਤੋਂ ਬਾਅਦ ਪੁਲਿਸ ਆਈ ਆ, ਉਹਨਾਂ ਨੇ ਇਨਕੁਆਰੀ ਆਪਣੀ ਜੋ ਵੀ ਕਰਨੀ ਕੀਤੀ, ਸਾਨੂੰ ਪੁੱਛਿਆ ਵੀ ਦੱਸੋ ਹੁਣ ਤੁਸੀਂ ਸੰਸਕਾਰ ਕਰਨਾ ਚਾਹੁੰਦੇ ਆ ਕਿ ਜਾਂ ਅਸੀਂ ਪੋਸਟਮਾਰਟਮ ਲਈ ਹਸਪੀਟਲ ਲੈ ਜਾਈਏ?
ਜੀ।
ਤੇ ਅਸੀਂ ਪਹਿਲਾਂ ਕਹਤਾ ਨਹੀਂ, ਚਲੋ ਕੋਈ ਗੱਲ ਨਹੀਂ, ਤੁਸੀਂ ਸੰਸਕਾਰ ਕਰ ਲਈਏ। ਫਿਰ ਸਾਡੇ ਗੁੜੀਆ ਆ ਜਿਹੜੀ ਅਮਨ ਦੀ ਭੈਣ ਆ, ਫਿਰ ਉਹਨਾਂ ਨੇ ਆਏ ਨਹੀਂ ਸੀਗੇ ਹਜੇ, ਉਹਨਾਂ ਨੂੰ ਫੋਨ ਫਾਨ ਜਦੋਂ ਲੇਟ ਹੋਇਆ ਸਾਡੇ ਤੋਂ।
ਜੀ। ਜੀ।
ਫਿਰ ਜਦੋਂ ਚਿਖਾ ਦੇ ਵਿੱਚ ਚਿਣੀ ਹੋਈ ਸੀਗੀ, ਲੱਕੜੀਆਂ ਪੂਰੀਆਂ ਪ੍ਰੋਪਰ ਸੀਗੀਆਂ ਦਿੱਤੀਆਂ ਹੋਈਆਂ, ਸਿਰਫ ਅਗਨੀ ਭੇਟ ਕਰਨ ਵਾਲੀ ਰਹਿ ਗਈ ਸੀਗੀ।
ਜੀ।
ਤੇ ਉਸ ਤੋਂ ਬਾਅਦ ਉਹਦੀ ਸਿਸਟਰ ਨੇ ਆ ਕੇ ਜਦੋਂ ਦੇਖਿਆ, ਉਹਦਾ ਕੱਪੜਾ ਲਾਇਆ ਤੇ ਇੱਥੇ ਗਲੇ ਦੇ ਨਿਸ਼ਾਨ ਸੀਗਾ ਉਹਦਾ, ਰੱਸੀ
ਓਕੇ।
ਉਹ ਦੇਖਣ ਦਿੱਤਾ ਹੀ ਨਹੀਂ ਕਿਸੇ ਨੂੰ ਜੀ ਉਹਨਾਂ ਨੇ।
ਦਾ ਕੁਛ ਵੀ ਆ, ਉਹ ਦੇਖਣ ਨਹੀਂ ਦਿੱਤਾ ਜਾਣਾ।
ਤੁਹਾਡਾ ਕਹਿਣ ਦਾ ਮਤਲਬ ਕੀ ਫਾਹਾ ਦੇ ਕੇ ਮਾਰਿਆ ਗਿਆ ਉਹਨੂੰ?
ਫਾਹਾ ਦੇ ਕੇ ਮਾਰਿਆ ਗਿਆ ਜੀ। ਹਾਂਜੀ,
ਫਾਹਾ ਦੇ ਕੇ ਮਾਰਿਆ, ਸਿਰ 'ਚ ਇੱਥੇ ਸੱਟ ਲੱਗੀ ਸੀ, ਇੱਥੇ ਖਿੱਚ ਕੇ ਕੁਛ ਮਾਰਿਆ ਹੁੰਦਾ।
ਸੱਟ ਲੱਗੀ।
ਠੀਕ ਆ। ਜਿਹੜਾ ਪੱਟ ਤੇ ਲਿਖਿਆ ਉਹਦੀ ਕੋਈ ਫੋਟੋ ਖਿੱਚੀ ਸੀ ਕਿਸੇ ਨੇ?
ਹਾਂਜੀ,
ਸਰ ਫੋਟੋ ਨਹੀਂ, ਫੋਨ ਉਸ ਟਾਈਮ ਨਲਾਉਂਦੇ ਸੀ, ਫੋਟੋ ਪਹਿਲਾਂ ਹੀ ਪਹਿਲੇ ਲੈ ਗਏ ਸੀਗੇ ਜੀ।
ਫੋਟੋ ਖਿੱਚਣ ਦਿੱਤੀ ਨਹੀਂ ਜੀ, ਪਿੰਡ ਵਾਲਿਆਂ ਨੇ ਫਟਾਫਟ ਖਿੱਚ ਕੇ ਪਰੇ ਨੂੰ ਲੈ ਗਏ ਸਾਨੂੰ।
ਤੇ ਰੌਲਾ ਪਾਇਆ ਸੀ ਮੌਕੇ ਤੇ ਜਦੋਂ ਤੁਸੀਂ?
ਪਾਇਆ ਜੀ ਰੌਲਾ।
ਉਹ ਇਹਨਾਂ ਦੀ ਵਾਈਫ ਨੇ ਬਹੁਤ ਰੌਲਾ ਪਾਇਆ।
ਕੀ ਲਿਖਿਆ ਸੀ? ਸਾਫ਼ ਸ਼ਬਦਾਂ 'ਚ ਦੱਸੋ ਕੀ ਲਿਖਿਆ।
ਉਹ ਤਾਂ ਉਹਨਾਂ ਨੇ ਲਿਖਿਆ ਸੀਗਾ ਵੀ ਇਹ ਜਿਹੜੀ ਮੇਰੀ ਨਨਾਣ ਆ ਵਾ, ਉਹਨਾਂ ਨੇ ਮੈਨੂੰ ਮਾਰਿਆ ਵਾ।
ਤੇ ਪੁਲਿਸ ਨੇ ਮੌਕੇ ਤੋਂ ਕੋਈ ਕਾਬੂ ਕੀਤਾ ਬੰਦਾ ਕੋਈ?
ਹਾਂ ਵੀ।
ਹਾਂਜੀ, ਗਏ ਆ ਜੀ, ਉਹਨਾਂ ਨੇ ਹੁਣ ਗੱਲਬਾਤ ਹੋ ਗਈ, ਸਾਰਾ ਕੁਝ ਮੰਨ ਗਏ ਉਹ ਵੀ ਹਾਂਜੀ ਹਾਂਜੀ, ਵੀ ਅਸੀਂ ਕੀਤਾ ਸਾਰਾ ਕੁਝ।
ਅੱਛਾ, ਮੰਨ ਗਏ ਹੋ?
ਤੇ ਜੋੜੀ ਉਹਨਾਂ ਦਾ ਫਾਹਾ ਦਿੱਤੀ ਸੀ ਚੁੰਨੀ, ਉਹ ਨਾਲ ਦੇ ਬਗਲ ਦੇ ਵਿੱਚ ਸਿੱਟੀ, ਉਹ ਵੀ ਉਹਨਾਂ ਨੇ ਬਰਾਮਦ ਕਰ ਲਈ। ਤੇ ਜਿਹੜੀ ਦਾਤੀ ਸੀ ਜਿਹਨਾਂ ਵੱਢਿਆ ਉੱਤੋਂ ਫਾਹੇ ਤੋਂ ਲਾਹੀ ਸੀਗੀ, ਉਹ ਵੀ ਉਹਨਾਂ ਦੇ ਕੋਲੇ ਹੈ ਜੀ। ਹਾਂਜੀ।
ਸਰ, ਤੁਹਾਡੇ ਪਿੰਡ ਗੜੇ ਦੀ ਇੱਕ ਲੇਡੀ ਦੀ ਡੈਥ ਹੋਈ ਹੈਗੀ ਆ। ਉਹ ਲੇਡੀ ਦੀ ਲਾਸ਼ ਨੂੰ ਚਿਖਾ ਦੇ ਵਿੱਚੋਂ ਤੋਂ ਚਿਣੀ ਹੋਈ ਨੂੰ ਕੱਢ ਕੇ ਲਿਆਇਆ ਥਾਣਾ ਫਿਲੌਰ ਦੇ SHO ਸਾਹਿਬ। ਸਰ, ਕੀ ਸਾਰਾ ਮਾਮਲਾ ਹੈਗਾ?
ਇਹ ਲੜਕੀ 12-14 ਸਾਲ ਤੋਂ ਸਾਡੇ ਪਿੰਡ ਵਿਆਹੀ ਹੋਈ ਆ ਔਰ ਇਹ ਲੜਕੀ ਦਾ ਜੋ ਕੋਈ ਵੀ ਅੱਜ ਤੱਕ ਲੜਾਈ ਫਸਾਦ ਘਰ ਦੇ ਵਿੱਚ ਨਹੀਂ ਸੀ ਔਰ ਨਾ ਹੀ ਕਦੀ ਪੰਚਾਇਤ ਹੋਈ ਇਹਨਾਂ ਦੇ ਘਰ ਦੇ ਵਿੱਚ ਇਹ ਲੜਕੀ ਮਾਮਲੇ ਦੇ ਵਿੱਚ ਵੀ ਜਾਂ ਕੋਈ ਲੜਾਈ ਫਸਾਦ ਰਹਿੰਦਾ ਹੋਵੇ, ਸਾਡੇ ਧਿਆਨ 'ਚ ਹੋਵੇ, ਇਹੋ ਜਿਹੀ ਕੋਈ ਗੱਲ ਨਹੀਂ।
ਜੀ। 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 ਜੀ।
ਔਰ ਇਹ ਲੜਕੀ ਦੇ ਤਿੰਨ ਬੱਚੇ ਆ, ਦੋ ਲੜਕੀਆਂ ਇੱਕ ਲੜਕਾ, ਤੇ ਇਹਦਾ ਪਤੀ ਜਿਹੜਾ ਦੁਬਈ ਦੇ ਵਿੱਚ ਬਾਹਰ ਵਿਦੇਸ਼ ਦੇ ਵਿੱਚ ਆ।
ਜੀ।
ਤੇ ਅੱਜ ਸਵੇਰੇ ਪਤਾ ਲੱਗਾ ਕਿ ਇਹ ਲੜਕੀ ਦੀ ਜਿਹੜੀ ਆ ਮੌਤ ਹੋ ਗਈ ਆ। ਜਿਵੇਂ ਲੋਕ ਜਾਂਦੇ ਉਵੇਂ ਅਸੀਂ ਵੀ ਗਏ ਅਫਸੋਸ ਤੇ, ਤੇ ਸਾਨੂੰ ਇਵੇਂ ਦੱਸਿਆ ਕਿ ਲੜਕੀ ਨੂੰ ਅਟੈਕ ਹੋ ਗਿਆ।
ਜੀ। ਜੀ।
ਅਸੀਂ ਅਫਸੋਸ ਕਰਕੇ ਵਾਪਸ ਆ ਗਏ।
ਠੀਕ ਹੈ। ਕੀ ਮਰਨੇ ਵਾਲੀ ਦਾ ਨਾਂ ਕੀ ਹੈ ਸਰ?
ਇਸ ਤੋਂ ਬਾਅਦ ਨਾਂ ਦਾ ਹੈ ਅਮਨਦੀਪ ਕੌਰ ਹੈ ਸ਼ਾਇਦ।
ਅਮਨਦੀਪ ਕੌਰ। ਓਕੇ, ਠੀਕ ਹੈ ਜੀ। ਸਰ, ਇੱਕ ਫਿਲੌਰ ਦੇ ਨਜ਼ਦੀਕ ਜਿਹੜਾ ਪਿੰਡ ਗੜਾ ਹੈਗਾ, ਉਹਦੇ ਉੱਤੇ ਇੱਕ ਲੇਡੀ ਦੀ ਡੈਥ ਹੋਈ ਆ। ਉਹ ਲੇਡੀ ਦੀ ਜਿਹੜੀ ਹੈ ਡੈੱਡ ਬੋਡੀ ਨੂੰ ਤੁਸੀਂ ਮੈਂ ਕਿਹਾ ਚਿਖਾ ਦੇ ਵਿੱਚੋਂ ਕੱਢ ਕੇ ਲਿਆਏ ਹੋ। ਸਰ, ਕੀ ਸਾਰਾ ਮਾਮਲਾ ਹੈਗਾ, ਕਿਉਂ ਇਹ ਸਾਰਾ ਮਾਮਲਾ ਆਇਆ ਹੈ?
ਅੱਜ ਸਾਨੂੰ 112 ਹੈਲਪਲਾਈਨ ਤੋਂ ਇੱਕ ਕਾਲ ਰਿਸੀਵ ਹੋਈ ਸੀ, ਜਿਸ ਵਿੱਚ ਦੱਸਿਆ ਗਿਆ ਕਿ ਗੜਾ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਇੱਕ ਵਿਆਹੁਤਾ ਲੇਡੀ ਦੀ ਡੈਥ ਹੋਈ ਹੈ, ਜਿਸ ਦਾ ਸੰਸਕਾਰ ਕੀਤਾ ਜਾ ਰਿਹਾ, ਜਿਸ ਨੂੰ ਰੋਕਿਆ ਜਾਵੇ, ਜਿਸ ਤੇ ਅਸੀਂ ਮੌਕਾ ਤੇ ਪਹੁੰਚੇ ਹਾਂ। ਜੋ ਲੜਕੀ ਦੇ ਪਰਿਵਾਰ ਮੈਂਬਰ ਸੀ, ਉਹਨਾਂ ਨੇ ਲੜਕੀ ਦੀ ਜੋ ਡੈਥ ਹੈ ਡਾਊਟਫੁਲ ਹੋਣ ਬਾਰੇ ਦੱਸਿਆ। ਜੋ ਲੜਕੇ ਦੇ ਪਰਿਵਾਰ ਵਾਲੇ ਸੀ, ਉਹਨਾਂ ਨੇ ਦੱਸਿਆ ਕਿ ਇਸ ਲੇਡੀ ਦੀ ਡੈਥ ਹਾਰਟ ਅਟੈਕ ਨਾਲ ਹੋਈ ਹੈ।
ਜੀ।
ਜੋ ਉਹਨਾਂ ਦੇ ਕਹਿਣ ਮੁਤਾਬਕ ਅਸੀਂ ਡੈੱਡ ਬੋਡੀ ਨੂੰ ਚਿਤਾ ਚਿਣੀ ਹੋਈ ਦੇ ਵਿੱਚੋਂ ਲੈ ਕੇ ਆਏ ਹਾਂ, ਜਿਸ ਦਾ ਮੋਰਚਰੀ ਵਿੱਚ ਫਿਲੌਰ ਸਿਵਲ ਹਸਪਤਾਲ 'ਚ ਡੈੱਡ ਬੋਡੀ ਰੱਖੀ ਗਈ ਹੈ।
ਜੀ। ਜੀ।
ਜੋ ਇਸ ਦਾ ਪੋਸਟਮਾਰਟਮ ਕਰਵਾਇਆ ਜਾਵੇਗਾ, ਉਹਨਾਂ ਦੀ ਅਸੀਂ ਸਟੇਟਮੈਂਟ ਰਿਕਾਰਡ ਕਰਕੇ।
ਸਰ, ਕੀ ਨਾਮ ਕੀ ਹੈ ਲੇਡੀ ਦਾ ਸਰ, ਜਿਹੜੀ ਡੈਥ ਹੋਈ ਸਰ ਇਹਦਾ?
ਲੇਡੀ ਦਾ ਨਾਮ ਅਮਨਦੀਪ ਕੌਰ ਹੈ, ਵਾਈਫ ਆਫ ਗੋਲਾ।
ਓਕੇ।
ਹਾਂਜੀ।
ਕਿੰਨਾ ਕੁ ਚਿਰ ਸਰ ਮੈਰਿਜ ਨੂੰ ਹੋਇਆ ਸੀ ਲੜਕੀ ਨੂੰ?
ਅਜੇ ਅਸੀਂ ਕਿਸੇ ਦੀ ਸਟੇਟਮੈਂਟ ਨਹੀਂ ਰਿਕਾਰਡ ਹੋਈ, ਉਹ ਸਾਰੇ ਅੱਗੇ ਪਤਾ ਲੱਗੇਗਾ।
ਠੀਕ ਹੈ ਸਰ।
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।